ਭਗਵੰਤ ਮਾਨ ਆਪਣੀ ਮਾਂ ਤੋਂ ਪੁੱਛਣ ਕਿ ਇੱਕ ਪੁੱਤ ਦਾ ਦੁੱਖ ਕੀ ਹੁੰਦਾ ਹੈ। ਇਹ ਬਿਆਨ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਦੇ ਵੱਲੋਂ ਦਿੱਤੇ ਗਏ ਨੇ ਤੇ ਸਿੱਖ ਜਥੇਬੰਦੀਆਂ ਭੁੱਖ ਹੜਤਾਲ ਤੇ ਬੈਠੀਆਂ ਨੇ ਅਤੇ ਜਿਸ ਦੌਰਾਨ ਸਿੱਖ ਜਥੇਬੰਦੀਆਂ ਜਿਹੜੀਆਂ ਅਸਾਮ ਦੇ ਵਿੱਚ ਬੰਦ ਨੇ, ਉਹਨਾਂ ਨੂੰ ਖੂਨ ਦੀਆਂ ਉਲਟੀਆਂ ਲੱਗੀਆਂ ਹੋਈਆਂ ਨੇ ਤੇ ਜਿਸ ਦੇ ਦੌਰਾਨ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਜਿਹੜੀ ਸਿਹਤ ਆ ਕਾਫੀ ਵਿਗੜ ਚੁੱਕੀ ਹੈ ਤੇ ਉਹ ਸਰੀਰ ਵੀ ਛੱਡ ਸਕਦੇ ਨੇ। ਤੇ ਜਿਸ ਦੇ ਦੌਰਾਨ ਹੁਣ ਲਗਾਤਾਰ ਇਸ ਗੱਲ ਨੂੰ ਲੈ ਕੇ ਸਿੱਖ ਜਥੇਬੰਦੀਆਂ ਪੂਰੀ ਤਰ੍ਹਾਂ ਚਿੰਤਤ ਨੇ ਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਦੇ ਦੌਰਾਨ ਉਹਨਾਂ ਨੇ ਪੰਜਾਬ ਸਰਕਾਰ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ ਤੇ ਉਹਨਾਂ ਨੇ ਕਿਹਾ ਕਿ ਜੇਕਰ ਸਾਡੇ ਸਿੱਖ ਜਥੇਬੰਦੀਆਂ ਜਾਂ ਸਿੰਘਾਂ ਨੂੰ ਕੁਝ ਹੁੰਦਾ ਹੈ ਤਾਂ ਇਸ ਦੀ ਸਿੱਧੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਵੇਗੀ। ਫਿਰ ਜਿਸ ਤੋਂ ਲੈ ਕੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਇਸ ਦਾ ਨਤੀਜਾ ਵੀ ਮਾੜਾ ਹੋਵੇਗਾ ਤੇ ਡੀਸੀ ਦਫ਼ਤਰ ਦਾ ਘਿਰਾਓ ਕਰਨ ਦੇ ਲਈ ਇੱਕ ਵੱਡਾ ਜਿਹੜਾ ਸੁਨੇਹਾ ਉਹ ਵੀ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਡੀਸੀ ਦਫ਼ਤਰ ਘਿਰਾਓ ਕਰਾਂਗੇ ਤੇ ਡੀਸੀ ਨੂੰ ਬਾਹਰ ਨਿਕਲਣ ਨਹੀਂ ਦਵਾਂਗੇ। ਤੇ ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਦੇ ਵੱਲੋਂ ਸਿੱਧੀ ਜਿਹੜੀ ਚੇਤਾਵਨੀ ਉਹ ਦਿੱਤੀ ਗਈ ਹੈ ਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਭੁੱਖ ਹੜਤਾਲ ਤੇ ਬੈਠੇ ਨੇ ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਜਿਹੜੀ ਸਿਹਤ ਹੈ ਕਾਫੀ ਵਿਗੜ ਚੁੱਕੀ ਹੈ। ਤੇ ਦੂਜੇ ਪਾਸੇ ਅੰਮ੍ਰਿਤਸਰ ਦੇ ਵਿੱਚ ਵੱਡਾ ਪ੍ਰਦਰਸ਼ਨ ਹੈ ਜਿਹੜਾ ਸਿੱਖ ਜਥੇਬੰਦੀਆਂ ਦੇ ਵੱਲੋਂ ਲਗਾਇਆ ਗਿਆ ਹੈ ਤੇ ਸੋਲਾਂ ਫਰਵਰੀ ਤੋਂ ਲੈ ਕੇ ਲਗਾਤਾਰ ਸਿੱਖ ਜਥੇਬੰਦੀਆਂ ਭੁੱਖ ਹੜਤਾਲ ਤੇ ਬੈਠੀਆਂ ਨੇ ਅਤੇ ਸਿਹਤ ਵੀ ਕਾਫੀ ਨਾਜ਼ੁਕ ਹੋ ਚੁੱਕੀ ਹੈ ਤੇ ਸਿੱਖ ਜਥੇਬੰਦੀਆਂ ਪੂਰੀ ਤਰ੍ਹਾਂ ਚਿੰਤਤ ਨੇ। ਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਦਾ ਦੇ ਵੱਲੋਂ ਜਿਹੜਾ ਸਿੱਧੀ ਚੇਤਾਵਨੀ ਹੈ ਜਿਹੜੀ ਸਰਕਾਰ ਨੂੰ ਦਿੱਤੀ ਗਈ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ ਹੈ।
ਜਗ ਵੱਡੇ ਪੱਧਰ ਤੇ ਹੋਵੇ।
ਭਾਈ ਸਾਹਿਬ ਨਾਲ ਗੱਲਬਾਤ ਹੋਈ ਤੁਹਾਡੀ?
ਨਾ, ਫੋਨ ਹੀ ਉਹਨਾਂ ਨੇ ਬੰਦ ਕਰਾਏ, ਦਸ ਦਿਨ ਤੋਂ ਫੋਨ ਨਹੀਂ ਆ ਰਿਹਾ ਉਹਨਾਂ ਦਾ, ਕੋਈ ਪਤਾ ਹੀ ਨਹੀਂ ਲੱਗ ਰਿਹਾ ਵੀ ਉਹ ਕਿਸ ਹਾਲਤ 'ਚ ਆ। ਮੈਂ ਇਹਨਾਂ ਨੂੰ ਵਾਰਨਿੰਗ ਦਿੰਦੀ ਵੀ ਤੁਰੰਤ ਫੋਨ ਚਾਲੂ ਕਰਾਏ ਜਾਣ। ਇਹ ਡੀਸੀ ਦੀ ਪਰਮਿਸ਼ਨ ਹੈ ਫੋਨ ਚਾਲੂ ਹੁੰਦਾ ਤੇ ਇਹਦੀ ਨਹੀਂ ਬੰਦ ਹੁੰਦਾ। ਇਹ ਇਹਨੂੰ ਪ- ਪਤਾ ਲੱਗ ਜਾਵੇ ਕਿ ਸਿੰਘ ਦਾ ਨੁਕਸਾਨ ਹੋ ਗਿਆ ਤੇ ਬਹੁਤ ਮਹਿੰਗਾ ਪੈਣਾ। ਇਹਦੀ ਦਫ਼ਤਰ ਦਾ ਹੁਣ ਅਸੀਂ ਘਿਰਾਓ ਕਰਨਾ ਇੱਕ ਦੋ ਦਿਨ ਵੇਖ ਕੇ, ਜੇ ਨਹੀਂ ਫੋਨ ਇਹਨੇ ਚਾਲੂ ਕੀਤੇ, ਬਾਹਰ ਨਿਕਲ ਕੇ ਵਿਖਾਇਆ ਇਹਨੂੰ ਵੀ ਕਿੱਦਾਂ ਨਿਕਲਦਾ। ਡੀਸੀ ਦੇ ਦਫ਼ਤਰ ਦਾ, ਡੀਸੀ ਦੀ ਪਰਮਿਸ਼ਨ ਨਾਲ ਫੋਨ ਬੰਦ ਹੋਏ। ਪਤਾ ਨਹੀਂ ਹੁਣ ਕਿਹੜੀ ਚਾਲ ਤੇ ਅੰਦਰ ਉਹਨਾਂ ਨੂੰ ਕੀ ਕਰਨਾ ਚਾਹੁੰਦੇ ਆ। ਹੁਣ ਇਹਦੀ ਦਫ਼ਤਰ ਦਾ ਘਿਰਾਓ ਕਰਨਾ ਹੈ।
ਪੰਜਾਬ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੁੰਦੇ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ, ਉਹਨੂੰ ਵੀ ਟਾਈਮ ਦੇਣ?
ਉਹ ਹੁਣ ਪੰਜਾਬ ਸਰਕਾਰ ਨੂੰ ਅਪੀਲ ਤੇ ਨਹੀਂ ਕਰਨੀ, ਇਹਨਾਂ ਨੂੰ ਤਾੜਨਾ ਹੀ ਆ ਵੀ ਉਹ ਟਾਈਮ ਹੀ ਨਹੀਂ ਦੇ ਰਹੇ ਉਹਨਾਂ ਨੂੰ। ਪਤਾ ਨਹੀਂ ਹੁਣ ਕੀ ਕਰਨਾ ਚਾਹੁੰਦੇ ਆ। ਤੇ ਸਦਾ ਕੁਰਸੀ ਦਾ ਸੱਤਾ ਦਾ ਨਸ਼ਾ ਇਹ ਸਦਾ ਨਹੀਂ ਰਹਿਣਾ, ਇਹ ਲੱਥਣਾ ਹੀ ਆ ਇੱਕ ਦਿਨ ਨੂੰ। ਇਹ ਆਪਣਾ ਸੋਚ ਕੇ ਬੋਲੇ ਵੀ ਇਹ ਕੀ ਕਰਨ ਡਿਆ ਵਾ, ਕੀ ਨਿਹੱਕ ਬਿਨਾਂ ਐਨਐਸਏ ਲਾ ਕੇ ਉੱਥੇ ਭੇਜੇ ਤੇ ਹੁਣ ਬਿਨਾਂ ਕਾਨੂੰਨ ਤੋਂ ਇਹ ਕੀ ਕਰਨ ਡਿਆ, ਉਹਨਾਂ ਨੂੰ ਕਿੱਦਾਂ ਉੱਥੇ ਰੱਖਣ ਡਿਆ। ਇੱਕ ਪੰਜਾਬ ਲਿਆਉਣ ਲਈ ਕੀਤੀ ਸੀ ਨਾ ਉਹਨਾਂ ਨੇ ਅਪੀਲ, ਉਹ ਚਾਰ ਅਜੇ ਮਹੀਨਾ ਹੋ ਗਿਆ ਉਹਨਾਂ ਨੂੰ ਭੁੱਖ ਹੜਤਾਲ ਤੇ ਬੈਠਿਆਂ ਨੂੰ। ਇਹ ਕੌਣ ਜ਼ਿੰਮੇਵਾਰ ਹੈ ਜੇ ਕਿ ਸਿੰਘ ਦਾ ਨੁਕਸਾਨ ਹੋ ਗਿਆ? ਇਹ ਸੁੱਤਾ ਵਾ, ਇਹਨੂੰ ਹੋਸ਼ ਨਹੀਂ ਆਉਂਦੀ? ਆਪਣੀ ਮਾਂ ਨੂੰ ਪੁੱਛੇ ਪੁੱਤਾਂ ਦੇ ਦੁੱਖ ਕੀ ਹੁੰਦੇ ਆ। ਜਿਹੜੀਆਂ ਹੁਣ ਮਾਵਾਂ ਇੱਥੇ ਬਾਈ ਦਿਨ ਤੋਂ ਅਸੀਂ ਭੁੱਖੇ ਬੈਠੇ ਆ, ਇਹਨੂੰ ਮਾਸਾ ਵੀ ਕੋਈ ਪ੍ਰਸ਼ਾਸਨ ਦਾ ਸਾਡੇ ਤੱਕ ਨਹੀਂ ਆਇਆ। ਇਹ ਇਦਾਂ ਤੇ ਰਹਿਣਾ ਨਹੀਂ ਸਮਾਂ ਇਦਾਂ ਦਾ, ਇਹਦੀ ਵੀ ਕੁਰਸੀ ਦਾ ਸਮਾਂ ਮੁੱਕ ਜਾਣਾ। ਹੁਣ ਪਿੰਡਾਂ 'ਚ ਵੋਟਾਂ ਲਈ ਮੰਗਣ ਆਏ ਨਾ, ਫਿਰ ਇਹਨਾਂ ਨੂੰ ਜੁੱਤੀਆਂ ਮਾਰ ਮਾਰ ਪਿੰਡਾਂ 'ਚ ਭਜਾਉਣਾ ਝਾੜੂ ਵਾਲਿਆਂ ਨੂੰ।
ਮਾਤਾ ਜੀ, ਅੰਮ੍ਰਿਤਸਰ ਵਾਲੇ ਸਿੰਘਾਂ ਨਾਲ ਕੋਈ ਗੱਲ ਹੋਈ ਜੇਲ੍ਹ ਵਾਲਿਆਂ ਨਾਲ?
ਅੰਮ੍ਰਿਤਸਰ ਵਾਲਿਆਂ ਦਾ ਆਉਂਦਾ ਵਾ।
ਉੱਥੋਂ ਦਾ ਇਹਨਾਂ ਬੰਦ ਕਰਾਤਾ ਡਿਬੜੂਗੜ੍ਹ ਵਾਲਿਆਂ ਦਾ, ਕਿਸੇ ਸਿੰਘ ਦਾ ਫੋਨ ਨਹੀਂ ਆ ਰਿਹਾ। ਦਸ ਦਿਨ ਤੋਂ ਇਹਨਾਂ ਫੋਨ ਬੰਦ ਕਰਾਏ।
ਜ਼ਿਆਦਾ ਹਾਲਤ ਕਿਹੜੇ ਸਿੰਘਾਂ ਦੀ ਖਰਾਬ ਆ?
ਪਹਿਲੋਂ ਕੁਲਵੰਤ ਦੀ ਵੀ ਜ਼ਿਆਦਾ ਖਰਾਬ ਸੀ ਤੇ ਬਸੰਤ ਦੀ ਵੀ, ਹੁਣ ਉਹ ਹਸਪੀਟਲ ਸੀ, ਹਸਪੀਟਲ 'ਚ ਆਏ। ਹੁਣ ਭਾਈ ਸਾਹਿਬ ਦੀ ਜਿਹੜੀ ਹੈ ਨਾ ਬਹੁਤ ਜ਼ਿਆਦਾ ਨਾਜ਼ੁਕ ਉਹ ਹਾਲਤ, ਖੂਨ ਦੀਆਂ ਉਲਟੀਆਂ ਆ ਰਹੀਆਂ ਉਹਨਾਂ ਨੂੰ, ਤੇ ਚਾਚਾ ਜੀ ਤੇ ਬਿਲਕੁਲ ਤੁਰਨੋਂ ਫਿਰਨੋਂ ਹੀ ਰਹਿ ਗਏ ਆ। ਇਹ ਪਤਾ ਨਹੀਂ ਹੁਣ ਸਰਕਾਰ ਚਾਹੁੰਦੀ ਕਿ ਕਿਹੜੀ ਚੀਜ਼ ਦੀ ਵੇਟ ਕਰਨੀ ਵੀ ਸਾਨੂੰ ਕਦੋਂ ਸੁਨਾਹ ਆਉਂਦਾ ਵਾ ਕਿ ਸਿੰਘ ਦੀ ਦਾ ਸ਼ਹੀਦੀ ਦਾ, ਤੇ ਫੇਰ ਅਸੀਂ ਕੋਈ ਗਾੜੀ ਉਪਰਾਲਾ ਕਰੀਏ।
ਮਾਤਾ ਜੀ, ਕਾਫੀ ਕਮਜ਼ੋਰ ਹੋਏ ਪਏ ਹੋ ਤੁਸੀਂ ਵੀ ਤੇ ਨਾਲ ਜਿਹੜੀਆਂ ਦੂਜੀਆਂ ਮਾਵਾਂ, ਇੱਥੇ ਦੀ ਹਾਲਤ ਕੀ ਆ?
ਪਰ ਕਮਜ਼ੋਰ ਤੇ ਹੋਣਾ ਹੀ, ਹੁਣ ਬਾਈ ਦਿਨ ਤੋਂ ਅਸੀਂ ਭੁੱਖ ਹੜਤਾਲ ਤੇ ਆ ਤੇ ਕਮਜ਼ੋਰ ਤੇ ਹੋਣਾ ਹੀ। ਬਾਈ ਦਿਨ ਅੱਜ ਹੋ ਗਏ ਸਾਨੂੰ, ਤੇਈ ਦਿਨ, ਕੋਈ ਸਾਡੇ ਤੱਕ ਅਜੇ ਪ੍ਰਸ਼ਾਸਨ ਵਾਲਾ ਨਹੀਂ ਪਹੁੰਚਿਆ। ਇਹ ਆਪਣੀ ਮਾਂ ਨੂੰ ਪੁੱਛ ਕੇ ਵੇਖਿਆ ਵੀ ਮਾਵਾਂ ਤੇ ਪੁੱਤਾਂ ਦੇ ਦੁੱਖ ਕੀ ਹੁੰਦੇ। ਇਹ ਸੁੱਤਾ ਵੀ ਤੇ ਦਸ ਮਾਵਾਂ ਭੁੱਖੀਆਂ ਬੈਠੀਆਂ।
ਮਾਤਾ ਜੀ, ਇੱਕ ਗੱਲ ਹੋਰ ਕੀ ਅੱਜ ਵੱਡਾ ਨੁਮਾਇੰਦਾ ਇੱਕ ਆਮ ਪਾਰਟੀ ਦਾ ਇੱਥੇ ਦਰਬਾਰ ਸਾਹਿਬ ਐਂਦੀ ਲੰਘ ਕੇ ਮੱਥਾ ਟੇਕ ਕੇ ਆ।
ਉਹ ਸਾਨੂੰ ਪਤਾ ਬਾਅਦ ਚ ਲੱਗਾ ਨਾ, ਇਹ ਘੇਰਨ ਗਏ ਸੰਤਾ ਇੱਥੇ, ਉਹਨੂੰ ਘੇਰਨਾ ਸੀ ਪਰ ਉਹ ਨਿਕਲ ਗਿਆ ਪਹਿਲੋਂ। ਇਹ ਦਰਬਾਰ ਸਾਹਿਬ ਆਉਂਦੇ ਅੰਨੇ, ਇਹਨਾਂ ਨੂੰ ਨੀ ਪਤਾ ਵੀ ਮੋਰਚਾ ਲੱਗਾ ਵਾ। ਇਹ ਹੁਣ ਸੀਟਾਂ ਤੇ ਖਲੋ ਤੇ ਗਏ, ਵੋਟਾਂ ਕਿੱਥੋਂ ਲੈਣਗੇ? ਇਹ ਪਿੰਡਾਂ 'ਚ ਲੋਕ ਇਹਨਾਂ ਜੁੱਤੀਆਂ ਦੇ ਹਾਰ ਪਾ ਪਾ ਕੇ ਕੱਢਣਗੇ। ਹੁਣ ਉਹਨਾਂ ਦੀ ਬੁੱਧਵਾਰ ਮਤਲਬ ਸਿੰਘਣੀ ਮੁਲਾਕਾਤ ਕਰਨ ਗਈ ਸੀ ਤੇ ਉਦਣ ਉਹਨਾਂ ਦੇ ਸਾਹਮਣੇ ਵੀ ਉਹਨਾਂ ਨੂੰ ਖੂਨ ਦੀ ਉਲਟੀ ਆਈ ਤੇ ਫਿਰ ਅਗਲੇ ਦਿਨ ਵੀ ਆਈ, ਤੇ ਇਹਨਾਂ ਨੇ ਦਸ ਦਿਨ ਤੋਂ ਫੋਨ ਬੰਦ ਕਰਾਏ ਸਾਡੇ। ਕੱਲ੍ਹ ਉਹਨੇ ਪੰਜ ਚਾਰ ਈਮੇਲ ਵੀ ਕੀਤੀਆਂ ਤੇ ਈਮੇਲ ਦਾ ਵੀ ਇਹਨਾਂ ਨੇ ਜਵਾਬ ਨਹੀਂ ਦਿੱਤਾ। ਹੁਣ ਸਾਨੂੰ ਨਹੀਂ ਪਤਾ ਵੀ ਉਹਨਾਂ ਦੀ ਹਾਲਤ ਕਿੱਦਾਂ ਦੀ ਆ। ਇਹ ਡੀਸੀ ਨੂੰ ਵੀ ਤੇ ਮੇਰੀ ਐਸਐਸਪੀ ਸਤਿੰਦਰ ਸਿੰਘ ਨੂੰ ਮੇਰੀ ਤਾੜਨਾ ਵਾ ਵੀ ਤੁਰੰਤ ਫੋਨ ਚਾਲੂ ਕਰਾਏ ਜਾਣ। ਇਹ ਪਤਾ ਨਹੀਂ ਹੁਣ ਕਿਹੜੀ ਚਾਲ ਤੇ ਆ ਗਏ, ਅੰਦਰ ਕੀ ਕਰਨਾ ਉਹਨਾਂ ਨੂੰ ਚਾਹੁੰਦੇ। ਬਾਈ ਚਾਂਸ ਕਿ ਸਿੰਘ ਦਾ ਨੁਕਸਾਨ ਹੁੰਦਾ ਤੇ ਇਹ ਖੁਦ ਦੋਵੇਂ ਹੀ ਜ਼ਿੰਮੇਵਾਰ ਹੋਣਗੇ।
ਜਿਹੜੀ ਸਬ ਕਮੇਟੀ ਬਣਾਈ ਸੀ ਜਥੇਦਾਰ ਸਾਹਿਬ ਵੱਲੋਂ, ਉਹਨਾਂ ਨੂੰ ਭਗਵੰਤ ਮਾਨ ਨੇ ਕੋਈ ਟਾਈਮ ਨਹੀਂ ਦਿੱਤਾ।
ਹਾਂਜੀ, ਨਾ ਉਹਨਾਂ ਵੀ ਤਿੰਨ ਚਾਰ ਇਹਨਾਂ ਨੂੰ ਈਮੇਲ ਕੀਤਾ, ਪਰ ਉਹ ਭਗਵੰਤ ਮਾਨ ਨੇ ਉਹਨਾਂ ਨੂੰ ਕੋਈ ਮਿਲਣ ਦਾ ਟਾਈਮ ਨਹੀਂ ਦਿੱਤਾ।
ਜਿਹੜਾ ਪਰਿਵਾਰ ਵੱਲੋਂ ਇੱਕ ਸਤਾਰਾਂ ਤਰੀਕ ਨੂੰ ਮੈਸੇਜ ਦਿੱਤਾ ਗਿਆ,
ਪਰਿਵਾਰ ਵੱਲੋਂ ਨਹੀਂ, ਅਕਾਲ ਤਖਤ ਵੱਲੋਂ ਮਤਲਬ ਪ੍ਰੋਗਰਾਮ ਲਿਖਿਆ ਗਿਆ ਸਤਾਰਾਂ ਤਰੀਕ ਨੂੰ। ਉਹਦੇ 'ਚ ਮੇਰੀ ਅਪੀਲ ਆ ਵੀ ਸਭ ਸੰਗਤਾਂ, ਸਭ ਜਥੇਬੰਦੀਆਂ ਚੜ੍ਹ ਕੇ ਇੱਥੇ ਹਿੱਸਾ ਲੈਣ, ਜਿਹੜਾ ਜਿਹੜਾ ਇਕੱਠ ਬਹੁਤ ਜਗ ਵੱਡੇ ਪੱਧਰ ਤੇ ਹੋਵੇ।
ਭਾਈ ਸਾਹਿਬ ਨਾਲ ਗੱਲਬਾਤ ਹੋਈ ਤੁਹਾਡੀ?
ਨਾ ਫੋਨ ਹੀ ਉਹਨਾਂ ਨੇ ਬੰਦ ਕਰਾਏ, ਦਸ ਦਿਨ ਤੋਂ ਫੋਨ ਨਹੀਂ ਆ ਰਿਹਾ, ਉਹਨਾਂ ਦਾ ਕੋਈ ਪਤਾ ਹੀ ਨਹੀਂ ਲੱਗ ਰਿਹਾ ਵੀ ਉਹ ਕਿਸ ਹਾਲਤ 'ਚ ਆ। ਮੈਂ ਇਹਨਾਂ ਨੂੰ ਵਾਰਨਿੰਗ ਦਿੰਦੀ ਵੀ ਤੁਰੰਤ ਫੋਨ ਚਾਲੂ ਕਰਾਏ ਜਾਣ। ਇਹ ਡੀਸੀ ਦੀ ਪਰਮਿਸ਼ਨ ਹੈ ਫੋਨ ਚਾਲੂ ਹੁੰਦਾ ਤੇ ਇਹਦੀ ਨਹੀਂ ਬੰਦ ਹੁੰਦਾ। ਇਹ ਇਹਨੂੰ ਪਤਾ ਲੱਗ ਜਾਵੇ ਕਿ ਸਿੰਘ ਦਾ ਨੁਕਸਾਨ ਹੋ ਗਿਆ ਤੇ ਬਹੁਤ ਮਹਿੰਗਾ ਪੈਣਾ। ਇਹਦੀ ਦਫ਼ਤਰ ਦਾ ਹੁਣ ਅਸੀਂ ਘਿਰਾਓ ਕਰਨਾ, ਇੱਕ ਦੋ ਦਿਨ ਵੇਖ ਕੇ ਜੇ ਨਹੀਂ ਫੋਨ ਇਹਨੇ ਚਾਲੂ ਕੀਤੇ, ਬਾਹਰ ਨਿਕਲ ਕੇ ਵਿਖਾਇਆ ਉਹਨੂੰ ਵੀ ਕਿੱਦਾਂ ਨਿਕਲਦਾ। ਡੀਸੀ ਦੇ ਦਫ਼ਤਰ ਦਾ, ਡੀਸੀ ਦੀ ਪਰਮਿਸ਼ਨ ਨਾਲ ਫੋਨ ਬੰਦ ਹੋਏ। ਪਤਾ ਨਹੀਂ ਹੁਣ ਕਿਹੜੀ ਚਾਲ ਤੇ ਅੰਦਰ ਉਹਨਾਂ ਨੂੰ ਕੀ ਕਰਨਾ ਚਾਹੁੰਦੇ ਆ। ਹੁਣ ਇਹਦੀ ਦਫ਼ਤਰ ਦਾ ਘਿਰਾਓ ਕਰਨਾ ਹੈ।
ਪੰਜਾਬ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੁੰਦੇ ਕਿ ਜਿਹੜੀ ਇਹ ਪੰਜ ਮੈਂਬਰੀ ਕਮੇਟੀ ਬਣਾਈ, ਉਹਨੂੰ ਵੀ ਟਾਈਮ ਦੇਣ?
ਉਹ ਹੁਣ ਪੰਜਾਬ ਸਰਕਾਰ ਨੂੰ ਅਪੀਲ ਤੇ ਨਹੀਂ ਕਰਨੀ, ਇਹਨਾਂ ਨੂੰ ਤਾੜਨਾ ਹੀ ਆ ਵੀ ਉਹ ਟਾਈਮ ਹੀ ਨਹੀਂ ਦੇ ਰਹੇ ਉਹਨਾਂ ਨੂੰ। ਪਤਾ ਨਹੀਂ ਹੁਣ ਕੀ ਕਰਨਾ ਚਾਹੁੰਦੇ ਆ। ਤੇ ਸਦਾ ਕੁਰਸੀ ਦਾ ਸੱਤਾ ਦਾ ਨਸ਼ਾ ਇਹ ਸਦਾ ਨਹੀਂ ਰਹਿਣਾ, ਇਹ ਲੱਥਣਾ ਹੀ ਆ ਇੱਕ ਦਿਨ ਨੂੰ। ਇਹ ਆਪਣਾ ਸੋਚ ਕੇ ਬੋਲੇ ਵੀ ਇਹ ਕੀ ਕਰਨ ਡਿਆ ਵਾ, ਕੀ ਨਿਹੱਕ ਬਿਨਾਂ ਐਨ ਐਸ ਲਾ ਕੇ ਉੱਥੇ ਭੇਜੇ ਤੇ ਹੁਣ ਬਿਨਾਂ ਕਾਨੂੰਨ ਤੋਂ ਇਹ ਕੀ ਕਰਨ ਡਿਆ, ਉਹਨਾਂ ਨੂੰ ਕਿੱਦਾਂ ਉੱਥੇ ਰੱਖਣ ਡਿਆ। ਇੱਕ ਪੰਜਾਬ ਲਿਆਉਣ ਲਈ ਕੀਤੀ ਸੀ ਨਾ ਉਹਨਾਂ ਨੇ ਅਪੀਲ, ਉਹ ਚਾਰ ਅਜੇ ਮਹੀਨਾ ਹੋ ਗਿਆ ਉਹਨਾਂ ਨੂੰ ਭੁੱਖ ਹੜਤਾਲ ਤੇ ਬੈਠਿਆਂ ਨੂੰ। ਇਹ ਕੌਣ ਜ਼ਿੰਮੇਵਾਰ ਹੈ ਜੇ ਕਿ ਸਿੰਘ ਦਾ ਨੁਕਸਾਨ ਹੋ ਗਿਆ? ਇਹ ਸੁੱਤਾ ਵਾ, ਇਹਨੂੰ ਹੋਸ਼ ਨਹੀਂ ਆਉਂਦੀ? ਆਪਣੀ ਮਾਂ ਨੂੰ ਪੁੱਛੇ ਪੁੱਤਾਂ ਦੇ ਦੁੱਖ ਕੀ ਹੁੰਦੇ ਆ। ਜਿਹੜੀਆਂ ਹੁਣ ਮਾਵਾਂ ਇੱਥੇ ਬਾਈ ਦਿਨ ਤੋਂ ਅਸੀਂ ਭੁੱਖੇ ਬੈਠੇ ਆ, ਇਹਨੂੰ ਮਾਸਾ ਵੀ ਕੋਈ ਪ੍ਰਸ਼ਾਸਨ ਦਾ ਸਾਡੇ ਤੱਕ ਨਹੀਂ ਆਇਆ। ਇਹ ਇਦਾਂ ਤੇ ਰਹਿਣਾ ਨਹੀਂ ਸਮਾਂ ਇਦਾਂ ਦਾ, ਇਹਦੀ ਵੀ ਕੁਰਸੀ ਦਾ ਸਮਾਂ ਮੁੱਕ ਜਾਣਾ। ਹੁਣ ਪਿੰਡਾਂ 'ਚ ਵੋਟਾਂ ਲਈ ਮੰਗਣ ਆਏ ਨਾ, ਫਿਰ ਇਹਨਾਂ ਨੂੰ ਜੁੱਤੀਆਂ ਮਾਰ ਮਾਰ ਪਿੰਡਾਂ 'ਚ ਭਜਾਉਣਾ ਝਾੜੂ ਵਾਲਿਆਂ ਨੂੰ।
ਮਾਤਾ ਜੀ, ਅੰਮ੍ਰਿਤਸਰ ਵਾਲੇ ਸਿੰਘਾਂ ਨਾਲ ਕੋਈ ਗੱਲ ਹੋਈ ਜੇਲ੍ਹ ਵਾਲਿਆਂ ਨਾਲ?
ਅੰਮ੍ਰਿਤਸਰ ਵਾਲਿਆਂ ਦਾ ਆਉਂਦਾ ਵਾ, ਉੱਥੋਂ ਦਾ ਇਹਨਾਂ ਬੰਦ ਕਰਾਤਾ। ਡਿਬੜੂਗੜ੍ਹ ਵਾਲਿਆਂ ਦਾ ਕਿਸੇ ਸਿੰਘ ਦਾ ਫੋਨ ਨਹੀਂ ਆ ਰਿਹਾ, ਦਸ ਦਿਨ ਤੋਂ ਇਹਨਾਂ ਫੋਨ ਬੰਦ ਕਰਾਏ।
ਜ਼ਿਆਦਾ ਹਾਲਤ ਕਿਹੜੇ ਸਿੰਘਾਂ ਦੀ ਖਰਾਬ ਆ?
ਪਹਿਲੋਂ ਕੁਲਵੰਤ ਦੀ ਵੀ ਜ਼ਿਆਦਾ ਖਰਾਬ ਸੀ ਤੇ ਬਸੰਤ ਦੀ ਵੀ, ਹੁਣ ਉਹ ਹਸਪੀਟਲ ਸੀ, ਹਸਪੀਟਲ 'ਚ ਆਏ। ਹੁਣ ਭਾਈ ਸਾਹਿਬ ਦੀ ਜਿਹੜੀ ਹੈ ਨਾ ਬਹੁਤ ਜ਼ਿਆਦਾ ਨਾਜ਼ੁਕ ਉਹ ਹਾਲਤ, ਖੂਨ ਦੀਆਂ ਉਲਟੀਆਂ ਆ ਰਹੀਆਂ ਉਹਨਾਂ ਨੂੰ, ਤੇ ਚਾਚਾ ਜੀ ਤੇ ਬਿਲਕੁਲ ਤੁਰਨੋਂ ਫਿਰਨੋਂ ਹੀ ਰਹਿ ਗਏ ਆ। ਇਹ ਪਤਾ ਨਹੀਂ ਹੁਣ ਸਰਕਾਰ ਚਾਹੁੰਦੀ ਕਿ ਕਿਹੜੀ ਚੀਜ਼ ਦੀ ਵੇਟ ਕਰਨੀ ਵੀ ਸਾਨੂੰ ਕਦੋਂ ਸੁਨਾਹ ਆਉਂਦਾ ਵਾ ਕਿ ਸਿੰਘ ਦੀ ਦਾ ਸ਼ਹੀਦੀ ਦਾ, ਤੇ ਫੇਰ ਅਸੀਂ ਕੋਈ ਗਾੜੀ ਉਪਰਾਲਾ ਕਰੀਏ।
ਮਾਤਾ ਜੀ, ਕਾਫੀ ਕਮਜ਼ੋਰ ਹੋਏ ਪਏ ਹੋ ਤੁਸੀਂ ਵੀ, ਇਹਦੇ ਨਾਲ ਜਿਹੜੀਆਂ ਦੂਜੀਆਂ ਮਾਵਾਂ, ਇੱਥੇ ਦੀ ਹਾਲਤ ਕੀ ਆ?
ਪਰ ਕਮਜ਼ੋਰ ਤੇ ਹੋਣਾ ਹੀ, ਹੁਣ ਬਾਈ ਦਿਨ ਤੋਂ ਅਸੀਂ ਭੁੱਖ ਹੜਤਾਲ ਤੇ ਆ ਤੇ ਕਮਜ਼ੋਰ ਤੇ ਹੋਣਾ ਹੀ। ਬਾਈ ਦਿਨ ਅੱਜ ਹੋ ਗਏ ਸਾਨੂੰ, ਤੇਈ ਦਿਨ, ਕੋਈ ਸਾਡੇ ਤੱਕ ਅਜੇ ਪ੍ਰਸ਼ਾਸਨ ਵਾਲਾ ਨਹੀਂ ਪਹੁੰਚਿਆ। ਇਹ ਆਪਣੀ ਮਾਂ ਨੂੰ ਪੁੱਛ ਕੇ ਵੇਖਿਆ ਵੀ ਮਾਵਾਂ ਤੇ ਪੁੱਤਾਂ ਦੇ ਦੁੱਖ ਕੀ ਹੁੰਦੇ। ਇਹ ਸੁੱਤਾ ਵੀ ਇੱਥੇ ਦਸ ਮਾਵਾਂ ਭੁੱਖੀਆਂ ਬੈਠੀਆਂ।
ਮਾਤਾ ਜੀ, ਇੱਕ ਗੱਲ ਹੋਰ ਕੀ ਅੱਜ ਵੱਡਾ ਨੁਮਾਇੰਦਾ ਇੱਕ ਆਮ ਪਾਰਟੀ ਦਾ ਇੱਥੇ ਦਰਬਾਰ ਸਾਹਿਬ ਐਂਦੀ ਲੰਘ ਕੇ ਮੱਥਾ ਟੇਕ ਕੇ ਆ।
ਉਹ ਸਾਨੂੰ ਪਤਾ ਬਾਅਦ ਚ ਲੱਗਾ ਨਾ, ਇਹ ਘੇਰਨ ਗਏ ਸੰਤਾ ਇੱਥੇ ਉਹਨੂੰ ਘੇਰਨਾ ਸੀ, ਪਰ ਉਹ ਨਿਕਲ ਗਿਆ ਪਹਿਲੋਂ। ਇਹ ਦਰਬਾਰ ਸਾਹਿਬ ਆਉਂਦੇ ਅੰਨੇ, ਇਹਨਾਂ ਨੂੰ ਨੀ ਪਤਾ ਵੀ ਮੋਰਚਾ ਲੱਗਾ ਵਾ। ਇਹ ਹੁਣ ਸੀਟਾਂ ਤੇ ਖਲੋ ਤੇ ਗਏ, ਵੋਟਾਂ ਕਿੱਥੋਂ ਲੈਣਗੇ? ਇਹ ਪਿੰਡਾਂ 'ਚ ਲੋਕ ਇਹਨਾਂ ਜੁੱਤੀਆਂ ਦੇ ਹਾਰ ਪਾ ਪਾ ਕੇ ਕੱਢਣਗੇ। ਹੁਣ ਉਹਨਾਂ ਦੀ ਬੁੱਧਵਾਰ ਮਤਲਬ ਸਿੰਘਣੀ ਮੁਲਾਕਾਤ ਕਰਨ ਗਈ ਸੀ ਤੇ ਉਦਣ ਉਹਨਾਂ ਦੇ ਸਾਹਮਣੇ ਵੀ ਉਹਨਾਂ ਨੂੰ ਖੂਨ ਦੀ ਉਲਟੀ ਆਈ ਤੇ ਫਿਰ ਅਗਲੇ ਦਿਨ ਵੀ ਆਈ, ਤੇ ਇਹਨਾਂ ਨੇ ਦਸ ਦਿਨ ਤੋਂ ਫੋਨ ਬੰਦ ਕਰਾਏ ਸਾਡੇ। ਕੱਲ੍ਹ ਉਹਨੇ ਪੰਜ ਚਾਰ ਈਮੇਲ ਵੀ ਕੀਤੀਆਂ ਤੇ ਈਮੇਲ ਦਾ ਵੀ ਇਹਨਾਂ ਨੇ ਜਵਾਬ ਨਹੀਂ ਦਿੱਤਾ। ਹੁਣ ਸਾਨੂੰ ਨਹੀਂ ਪਤਾ ਵੀ ਉਹਨਾਂ ਦੀ ਹਾਲਤ ਕਿੱਦਾਂ ਦੀ ਆ। ਇਹ ਡੀਸੀ ਨੂੰ ਵੀ ਤੇ ਮੇਰੀ ਐਸਐਸਪੀ ਸਤਿੰਦਰ ਸਿੰਘ ਨੂੰ ਮੇਰੀ ਤਾੜਨਾ ਵਾ ਵੀ ਤੁਰੰਤ ਫੋਨ ਚਾਲੂ ਕਰਾਏ ਜਾਣ। ਇਹ ਪਤਾ ਨਹੀਂ ਹੁਣ ਕਿਹੜੀ ਚਾਲ ਤੇ ਆ ਗਏ, ਅੰਦਰ ਕੀ ਕਰਨਾ ਉਹਨਾਂ ਨੂੰ ਚਾਹੁੰਦੇ। ਬਾਈ ਚਾਂਸ ਕਿ ਸਿੰਘ ਦਾ ਨੁਕਸਾਨ ਹੁੰਦਾ ਤੇ ਇਹ ਖੁਦ ਦੋਵੇਂ ਹੀ ਜ਼ਿੰਮੇਵਾਰ ਹੋਣਗੇ।
ਜਿਹੜੀ ਸਬ ਕਮੇਟੀ ਬਣਾਈ ਸੀ ਜਥੇਦਾਰ ਸਾਹਿਬ ਵੱਲੋਂ, ਉਹਨਾਂ ਨੂੰ ਭਗਵੰਤ ਮਾਨ ਨੇ ਕੋਈ ਟਾਈਮ ਨਹੀਂ ਦਿੱਤਾ।
ਹਾਂਜੀ, ਨਾ ਉਹਨਾਂ ਵੀ ਤਿੰਨ ਚਾਰ ਇਹਨਾਂ ਨੂੰ ਈਮੇਲ ਕੀਤਾ, ਪਰ ਉਹ ਭਗਵੰਤ ਮਾਨ ਨੇ ਉਹਨਾਂ ਨੂੰ ਕੋਈ ਮਿਲਣ ਦਾ ਟਾਈਮ ਨਹੀਂ ਦਿੱਤਾ।
ਜਿਹੜਾ ਪਰਿਵਾਰ ਵੱਲੋਂ ਇੱਕ ਸਤਾਰਾਂ ਤਰੀਕ ਨੂੰ ਮੈਸੇਜ ਦਿੱਤਾ ਗਿਆ,
ਪਰਿਵਾਰ ਵੱਲੋਂ ਨਹੀਂ, ਅਕਾਲ ਤਖਤ ਵੱਲੋਂ ਮਤਲਬ ਪ੍ਰੋਗਰਾਮ ਲਿਖਿਆ ਗਿਆ ਸਤਾਰਾਂ ਤਰੀਕ ਨੂੰ। ਉਹਦੇ 'ਚ ਮੇਰੀ ਅਪੀਲ ਆ ਵੀ ਸਭ ਸੰਗਤਾਂ, ਸਭ ਜਥੇਬੰਦੀਆਂ ਚੜ੍ਹ ਕੇ ਇੱਥੇ ਹਿੱਸਾ ਲੈਣ, ਜਿਹੜਾ ਜਿਹੜਾ ਇਕੱਠ ਬਹੁਤ ਵੱਡੇ ਪੱਧਰ ਤੇ ਹੋਵੇ।
ਭਾਈ ਸਾਹਿਬ ਨਾਲ ਗੱਲਬਾਤ ਹੋਈ ਤੁਹਾਡੀ?
ਨਾ, ਫੋਨ ਹੀ ਉਹਨਾਂ ਨੇ ਬੰਦ ਕਰਾਏ, ਦਸ ਦਿਨ ਤੋਂ ਫੋਨ ਨਹੀਂ ਆ ਰਿਹਾ, ਉਹਨਾਂ ਦਾ ਕੋਈ ਪਤਾ ਹੀ ਨਹੀਂ ਲੱਗ ਰਿਹਾ ਵੀ ਉਹ ਕਿਸ ਹਾਲਤ 'ਚ ਆ। ਮੈਂ ਇਹਨਾਂ ਨੂੰ ਵਾਰਨਿੰਗ ਦਿੰਦੀ ਵੀ ਤੁਰੰਤ ਫੋਨ ਚਾਲੂ ਕਰਾਏ ਜਾਣ। ਇਹ ਡੀਸੀ ਦੀ ਪਰਮਿਸ਼ਨ ਹੈ, ਫੋਨ ਚਾਲੂ ਹੁੰਦਾ ਤੇ ਇਹਦੀ ਨਹੀਂ ਬੰਦ ਹੁੰਦਾ। ਇਹ ਇਹਨੂੰ ਪਤਾ ਲੱਗ ਜਾਵੇ ਕਿ ਸਿੰਘ ਦਾ ਨੁਕਸਾਨ ਹੋ ਗਿਆ ਤੇ ਬਹੁਤ ਮਹਿੰਗਾ ਪੈਣਾ। ਇਹਦੀ ਦਫ਼ਤਰ ਦਾ ਹੁਣ ਅਸੀਂ ਘਿਰਾਓ ਕਰਨਾ ਇੱਕ ਦੋ ਦਿਨ ਵੇਖ ਕੇ, ਜੇ ਨਹੀਂ ਫੋਨ ਇਹਨੇ ਚਾਲੂ ਕੀਤੇ, ਬਾਹਰ ਨਿਕਲ ਕੇ ਵਿਖਾਇਆ ਇਹਨੂੰ ਵੀ ਕਿੱਦਾਂ ਨਿਕਲਦਾ ਡੀਸੀ।
ਕਿਹਦੇ ਦਫ਼ਤਰ ਦਾ ਜੀ?